ਹਾਂਜੀ, ਹੁਣ ਤੱਕ ਦੀ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਲੈ ਕੇ, ਜਿਹੜਾ ਕਿ ਇੱਕ ਮਾਮਲਾ ਖੜ੍ਹਾ ਹੋ ਜਾਂਦਾ, ਜਿਹਦੇ ਵਿੱਚ ਉਹਨਾਂ ਨੂੰ ਫਾਂਸੀ ਦਾ ਆਰਡਰ ਹੋ ਜਾਂਦਾ ਕੋਰਟ ਬੰਨੀਓਂ, ਸੁਪਰੀਮ ਕੋਰਟ ਬੰਨੀਓਂ ਆਰਡਰ ਹੁੰਦੇ ਆ ਫਾਂਸੀ ਦੇ, ਪਰ ਉਹ ਫਾਂਸੀ ਬਾਅਦ ਦੇ ਵਿੱਚ ਕੈਂਸਲ ਹੋ ਜਾਂਦੀ ਆ। ਕਿਹਾ ਜਾਂਦਾ ਵੀ ਉਮਰ ਕੈਦ ਦੀ ਸਜ਼ਾ ਇਹਨਾਂ ਨੂੰ ਦੇ ਦਿੱਤੀ ਜਾਊਗੀ। ਤੇ ਪਰ ਹੁਣ ਕਈ ਮਾਮਲੇ ਸਾਹਮਣੇ ਆ ਗਏ ਆ ਭਾਈ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ ਜਿਹਦੇ ਵਿੱਚ ਸੁਪਰੀਮ ਕੋਰਟ ਬੰਨੀਓਂ ਫਾਂਸੀ ਦਾ ਆਰਡਰ ਦੇ ਦਿੱਤਾ ਜਾਂਦਾ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ, ਤੇ ਪਰ ਲੇਕਿਨ ਹੁਣ ਤੱਕ ਨਾ ਹੀ ਉਹਨਾਂ ਦੀ ਰਿਹਾਈ ਤੇ ਨਾ ਹੀ ਉਹਨਾਂ ਨੂੰ ਹਲੇ ਤੱਕ ਫਾਂਸੀ ਹੋਈ ਆ। ਤਾਂ ਜਿਹੜੀ ਕਿ ਬਈ ਹੁਣ ਤੱਕ ਦੀ ਅਪਡੇਟ ਆ, ਸਾਡੇ ਸਿੱਖਾਂ ਨਾਲ ਹੀ ਕਿਉਂ ਹੁਣ ਤੱਕ ਇਹ ਕਾਨੂੰਨ ਅਲੱਗ ਜਿਹੜਾ ਕਿ ਵਰਤਾਵ ਕੀਤੇ ਜਾਂਦੇ ਆ, ਕਿਉਂਕਿ ਸਿੱਖਾਂ ਲਈ ਅਲੱਗ ਕਾਨੂੰਨ ਤੇ ਹੋਰਾਂ ਲਈ ਅਲੱਗ, ਇਹ ਕਿਉਂ? ਤਾਂ ਹੁਣ ਤੱਕ ਦੀ ਜਿਹੜੀ ਅਪਡੇਟ ਸਾਂਝੀ ਕਰਨ ਜਾ ਰਹੇ ਹਾਂ, ਭਾਈ ਬਲਵੰਤ ਸਿੰਘ ਜੋ ਰਾਜੋਆਣਾ, ਉਹਨਾਂ ਦੇ ਫੈਸਲੇ ਦੀ ਘੜੀ ਨੂੰ ਲੈ ਕੇ ਹੁਣ ਤੱਕ ਦੀ ਜੋ ਉਹਨਾਂ ਦੇ ਫਾਂਸੀ ਦੇ ਆਰਡਰ ਆ, ਉਹ ਹੋਣੀ ਆ ਜਾਂ ਉਹ ਰਿਹਾਅ ਹੋਣਗੇ, ਕੀ ਗੱਲਬਾਤ ਆ, ਸਾਰੀ ਸਾਂਝੀ ਕਰਦੇ ਹਾਂ ਆਪਾਂ। ਪਹਿਲਾਂ ਵੀਡੀਓ ਸੁਣੋ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ।
ਹੋਵੇਗੀ, ਜਿਸ ਤੇ ਲੰਬੇ ਸਮੇਂ ਤੋਂ ਪੰਥਕ ਹਲਕਿਆਂ ਦੀ ਨਜ਼ਰ ਆ। ਪੂਰੀ ਦੁਨੀਆ ਦੇ ਵਿੱਚ ਵਸਦੀ ਨਾਨਕ ਨਾਮ ਲੇਵਾ ਸਿੱਖਾਂ ਦੀ ਨਜ਼ਰ ਆ ਤੇ ਹਰ ਰੋਜ਼ ਆਪਣੀ ਅਰਦਾਸ ਦੇ ਵਿੱਚ ਹੁਣ ਇਹ ਗੱਲਾਂ ਸ਼ਾਮਲ ਹੋ ਚੁੱਕੀਆਂ ਨੇ ਕਿ ਉਹ ਬੰਦੀ ਸਿੰਘ, ਉਹ ਲੋਕ, ਉਹ ਸ਼ਖਸੀਅਤਾਂ ਜਿਨ੍ਹਾਂ ਨੇ ਆਪਣੀ ਤਾਂ ਉਮਰ ਹੰਢਾ ਦਿੱਤੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ, ਉਹ ਹੁਣ ਬਾਹਰ ਆ ਜਾਣ। ਪਰ ਕਹਿ ਸਕਦੇ ਹੋ ਕਿ ਉਹ ਬਾਹਰ ਨਹੀਂ ਆ ਰਹੇ, ਤਾਂ ਇਸ ਦੇ ਪਿੱਛੇ ਸਿੱਧੀ ਸਿੱਧੀ ਰਾਜਨੀਤੀ ਹੈ। ਸਿੱਧੀ ਸਿੱਧੀ ਇਹ ਨਜ਼ਰ ਆਉਂਦੀ ਹੈ ਗੱਲ ਕਿ ਸਿੱਖਾਂ ਦੇ ਲਈ ਕਾਨੂੰਨ ਹੋਰ ਤੇ ਆਮ ਲੋਕਾਂ ਲਈ ਕਾਨੂੰਨ ਹੋਰ। ਅੱਜ ਗੱਲ ਕਰ ਰਹੇ ਹਾਂ ਬਲਵੰਤ ਸਿੰਘ ਰਾਜੋਆਣਾ ਦੀ। ਸੁਪਰੀਮ ਕੋਰਟ ਨੂੰ ਵੀ ਹਾਰ ਕੇ ਕੇਂਦਰ ਸਰਕਾਰ ਨੂੰ ਇਹ ਕਹਿਣਾ ਪਿਆ ਕਿ ਭਾਈ, ਜਿਸ ਬੰਦੇ ਨੂੰ ਫਾਂਸੀ ਦੀ ਸਜ਼ਾ ਤੁਸੀਂ ਸੁਣਾਈ ਸੀ, ਉਹਨੂੰ ਫਾਂਸੀ ਕਿਉਂ ਨਹੀਂ ਦਿੱਤੀ? ਜੇ ਤੁਸੀਂ ਉਸ ਦੀ ਸਜ਼ਾ ਮਾਫ ਨਹੀਂ ਕੀਤੀ, ਜੇ ਤੁਸੀਂ ਉਸ ਦੀ ਸਜ਼ਾ ਘਟਾਈ ਨਹੀਂ, ਤਾਂ ਫਿਰ ਉਸ ਨੂੰ ਫਾਂਸੀ ਦੀ ਸਜ਼ਾ ਕਿਉਂ ਨਹੀਂ ਦਿੱਤੀ? ਇਹ ਸਵਾਲ। ਰਾਜੋਆਣਾ ਦੀ ਰਹਿਮ ਪਟੀਸ਼ਨ ਤੇ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ, ਕੱਲ੍ਹ, ਅੱਜ ਵੀ ਹੋਈ ਹੈ ਦੁਬਾਰਾ। ਸੁਪਰੀਮ ਕੋਰਟ ਨੇ ਫੈਸਲਾ ਨਾ ਲੈਣ ਤੇ ਕੇਂਦਰ ਸਰਕਾਰ ਤੇ ਵੱਡੇ ਸਵਾਲ ਨੇ ਜਿਹੜੇ ਉਹ ਚੁੱਕੇ ਨੇ। ਹੁਣ ਤੱਕ ਫਾਂਸੀ ਕਿਉਂ ਨਹੀਂ ਦਿੱਤੀ ਗਈ? ਸੁਪਰੀਮ ਕੋਰਟ ਨੇ ਇਹ ਸਵਾਲ ਹੈ ਜਿਹੜਾ ਇਹ ਚੁੱਕਿਆ। ਇਸ ਦੇ ਲਈ ਜ਼ਿੰਮੇਵਾਰ ਕੌਣ ਹੈ, ਇਹ ਵੀ ਦੱਸਿਆ ਜਾਵੇ। ਸੁਪਰੀਮ ਕੋਰਟ ਨੇ ਇਹ ਵੀ ਪੁੱਛਿਆ। ਹੁਣ 15 ਅਕਤੂਬਰ ਨੂੰ ਇਸ ਪੂਰੇ ਮਸਲੇ ਦੀ ਸੁਣਵਾਈ ਹੈ ਜਿਹੜੀ ਉਹ ਦੁਬਾਰਾ ਹੋਵੇਗੀ। ਰਾਜੋਆਣਾ ਪਿਛਲੇ 29 ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਬੜੀ ਆਸ ਤੇ ਕਿਰਨ ਨਜ਼ਰ ਆਈ ਸੀ ਅੱਜ ਤੋਂ ਕੁਝ ਸਾਲ ਪਹਿਲਾਂ। 15 ਸਾਲ ਪਹਿਲਾਂ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਜਾ ਚੁੱਕੀ ਹੈ, ਪਰ ਕੁਝ ਸਾਲ ਪਹਿਲਾਂ ਇੱਕ ਫੈਸਲਾ ਜਿਹੜਾ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਗਿਆ ਸੀ, ਉਸ ਤੇ ਅਮਲ ਨਹੀਂ ਕੀਤਾ ਗਿਆ। ਫੈਸਲਾ ਕੀ ਸੀ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ।
ਗੁਰੂ ਨਾਨਕ ਪਾਤਸ਼ਾਹ ਦਾ 550ਵਾਂ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਤੇ ਉਦੋਂ ਐਲਾਨ ਕੀਤਾ ਜਾਂਦਾ ਕੇਂਦਰ ਦੀ ਸਰਕਾਰ ਵੱਲੋਂ। ਨਾ ਸਿਰਫ ਐਲਾਨ ਕੀਤਾ ਜਾਂਦਾ, ਬਲਕਿ ਇੱਕ ਨੋਟੀਫਿਕੇਸ਼ਨ ਦੀ ਕਾਪੀ ਹੈ ਜਿਹੜੀ ਉਹ ਜਾਰੀ ਕੀਤੀ ਜਾਂਦੀ ਹੈ ਕਿ ਉਹ ਬੰਦੀ ਸਿੰਘ ਜੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਏਗਾ, ਜਿਸ ਨੂੰ ਫਾਂਸੀ ਦੀ ਸਜ਼ਾ, ਬਕਾਇਦਾ ਨਾਮ ਲਿਖਿਆ ਗਿਆ ਭਾਈ ਬਲਵੰਤ ਸਿੰਘ ਰਾਜੋਆਣਾ, ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫ ਕਰਕੇ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਂਦੀ ਹੈ। ਤਾਂ ਉਮਰ ਕੈਦ ਦੀ ਸਜ਼ਾ ਆਲਰੇਡੀ ਬਲਵੰਤ ਸਿੰਘ ਰਾਜੋਆਣਾ ਭੁਗਤ ਚੁੱਕੇ ਨੇ, ਤਾਂ ਉਹਨਾਂ ਨੂੰ ਰਿਹਾ ਕੀਤਾ ਜਾਏਗਾ। ਉਹ ਦਿਨ ਤੇ ਅੱਜ ਦਾ ਦਿਨ, ਅੱਜ ਵੀ ਉਹ ਨੋਟੀਫਿਕੇਸ਼ਨ ਤੇ ਸਰਕਾਰ ਖਰੀ ਨਹੀਂ ਉਤਰੀ, ਬਲਕਿ ਉਸ ਤੇ ਯੂ ਟਰਨ ਲੈ ਗਈ। ਸੰਸਦ ਦੇ ਵਿੱਚ ਜਦੋਂ ਸਵਾਲ ਪੁੱਛਿਆ ਜਾਂਦਾ ਤਾਂ ਹੋਮ ਮਿਨਿਸਟਰ ਕਹਿੰਦੇ ਨੇ ਕਿ ਜਿਸ ਸ਼ਖਸ ਨੂੰ ਆਪਣੇ ਕੀਤੇ ਦਾ ਪਛਤਾਵਾ ਨਹੀਂ, ਉਹਨੂੰ ਕੋਈ ਮਾਫੀ ਨਹੀਂ ਮਿਲ ਸਕਦੀ, ਕਿਉਂਕਿ ਰਹਿਮ ਦੀ ਅਪੀਲ ਹੈ ਜਿਹੜੀ ਉਹ ਐਸਜੀਪੀਸੀ ਵੱਲੋਂ ਪਾਈ ਗਈ ਸੀ, ਨਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੇ। ਉਸ ਰਹਿਮ ਦੀ ਅਪੀਲ ਤੇ ਧਿਆਨ ਕਰਦਿਆਂ ਹੋਇਆਂ ਹੀ ਇਹ ਨੋਟੀਫਿਕੇਸ਼ਨ ਦੀ ਕਾਪੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਸੀ ਤੇ ਅੱਜ ਉਹ ਸਰਕਾਰ
ਹਾਂਜੀ, ਇਹ ਜੀ ਜੋ ਕਿ ਬਲਵੰਤ ਸਿੰਘ ਨੂੰ ਲੈ ਕੇ ਜੋ ਤੁਸੀਂ ਖਬਰ ਸੁਣੀ ਲਈ ਆ ਵੀ ਭਾਈ ਬਲਵੰਤ ਸਿੰਘ ਰਾਜੋਆਣਾ 15 ਸਾਲ ਹੋ ਗਏ ਜੇਲ੍ਹ ਦੇ ਵਿੱਚ ਬੰਦ ਆ, ਪਰ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਪਰ ਉਸ ਦਿਨ ਉਦੋਂ ਬਾਅਦ ਇੱਕ ਫੈਸਲਾ ਹੋਰ ਹੁੰਦਾ ਕੇਂਦਰ ਸਰਕਾਰ ਦਾ ਵੀ ਇਹਨਾਂ ਨੂੰ ਜਿਹੜਾ ਕਿ ਇਹਨਾਂ ਦੀ ਸਜ਼ਾ ਉਮਰ ਕੈਦ ਦੀ ਦਿੱਤੀ ਜਾਂਦੀ ਹੈ, ਫਾਂਸੀ ਕੈਂਸਲ ਕਰ ਦਿੱਤਾ ਜਾਂਦਾ ਵੀ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਭੁਗਤਣੀ ਪਊਗੀ। ਪਰ ਉਹ ਸਜ਼ਾ ਪੂਰੀਆਂ ਵੀ ਹੋ ਜਾਂਦੀਆਂ, ਪੂਰੀ ਸਜ਼ਾ ਬਾਵਜੂਦ ਹੋਣ ਦੇ ਬਾਅਦ ਵੀ ਜਿਹੜਾ ਇਹ ਮਾਮਲਾ ਤੇ ਜਿਹੜੀ ਹੁਣ ਤੱਕ ਦੀ ਅਪਡੇਟ ਆ, ਕਿਉਂਕਿ ਜੇ ਗੱਲ ਕਰੀਏ ਸਾਡੇ ਬੰਦੀ ਸਿੰਘਾਂ ਨੂੰ ਲੈ ਕੇ ਤਾਂ ਲੰਬੇ ਸਮਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ। ਹੁਣ ਭਾਈ ਬਲਵੰਤ ਸਿੰਘ ਰਾਜੋਆਣਾ ਜੋ ਇਹਨਾਂ ਨੂੰ ਵੀ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਕਰ ਰੱਖਿਆ, ਕਿਉਂਕਿ ਜੇ ਗੱਲ ਕਰੀਏ ਆਪਾਂ ਸਜ਼ਾ ਕੱਟਣ ਦੇ ਬਾਵਜੂਦ ਵੀ ਹਾਲੇ ਤੱਕ ਰਿਹਾ ਨਹੀਂ ਹੋਈ। ਤੇ ਪਰ ਹੁਣ ਮਾਮਲੇ ਇਹ ਖੜ੍ਹੇ ਹੋ ਰਹੇ ਆ, ਕੋਈ ਕਹਿੰਦਾ, ਕਦੇ ਖਬਰ ਇਹ ਆਉਂਦੀ ਹੈ ਜੀ ਵੀ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦਾ ਆਰਡਰ ਹੋ ਗਿਆ, ਕੋਈ ਕਹਿੰਦਾ ਨਹੀਂ ਹੋਇਆ ਜੀ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ, 15 ਅਕਤੂਬਰ ਤੱਕ ਫੇਰ ਸੁਣਵਾਈ ਉਹਨਾਂ ਦੀ ਹੋਣੀ ਆ। ਕੀ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਆਪਾਂ ਸਾਂਝੀ ਕਰਾਂਗੇ। ਪਰ ਲੰਬੇ ਸਮੇਂ ਤੋਂ ਸਾਡੇ ਬੰਦੀ ਸਿੰਘ ਵੀ ਬੰਦ ਆ ਤੇ ਜੇ ਗੱਲ ਕਰੀਏ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਨਾ ਹੀ ਹਲੇ ਤੱਕ ਰਿਹਾਈ ਹੋਈ ਆ ਤੇ ਹਜੇ ਤੱਕ ਕੋਈ ਫੈਸਲਾ ਜੋ ਕੇਂਦਰ ਦਾ ਨਹੀਂ ਆਇਆ। ਤੇ ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ, ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ 15 ਤਰੀਕ ਤੱਕ ਫੇਰ ਸੁਣਵਾਈ ਹੋਣੀ ਆ, ਪਰ ਲੰਬੇ ਸਮੇਂ ਤੋਂ ਬਾਈ ਅੱਜ ਤੱਕ, ਕਿਉਂਕਿ ਪਹਿਲਾਂ ਫੈਸਲਾ ਹੁੰਦਾ ਸੁਪਰੀਮ ਕੋਰਟ ਦਾ ਵੀ ਇਹਨਾਂ ਨੂੰ ਫਾਂਸੀ ਦਾ ਆਰਡਰ ਸੁਣਾ ਦਿੱਤਾ ਜਾਂਦਾ, ਪਰ ਬਾਅਦ ਦੇ ਵਿੱਚ ਉਮਰ ਕੈਦ ਦੀ ਸਜ਼ਾ ਦਿੱਤੀ ਜਾਂਦੀ ਆ। ਪਰ ਅੱਧ ਵਿਚਕਾਰ ਇਹ ਮਾਮਲਾ ਲਟਕਿਆ ਖੜ੍ਹਾ। ਹੁਣ ਇਹਦੇ ਵਿੱਚ ਇਹ ਨਹੀਂ ਪਤਾ ਵੀ ਅੱਗੇ ਦੇ ਮਾਮਲੇ ਕੀ ਰਹਿਣਗੇ, ਰਿਹਾ ਹੋਣਗੇ ਜਾਂ ਫਾਂਸੀ ਹੋਊ। ਇਹ 15 ਤਰੀਕ ਦੀ ਫੇਰ ਜਿਹੜਾ 15 ਅਕਤੂਬਰ ਹੁਣ ਆਉਣ ਵਾਲੇ, ਤਾਂ ਉਸ ਤੇ ਮਾਮਲਾ ਰੱਖ ਦਿੱਤਾ ਗਿਆ। ਤਾਂ ਹੁਣ ਬਾਈ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਤੇ ਸਰਕਾਰਾਂ ਬਾਰੇ, ਤਾਂ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।